ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਛੋਟਾ ਵੀਰ ਨਵਜੋਤ ਸਿੱਧੂ ਚੰਦਰਭਾਨ। ਆਵਾਜ਼ ਆ ਰਹੀ ਹੈ, ਇਹ ਦੱਸ ਦਿਓ, ਆਵਾਜ਼ ਕਲੀਅਰ ਆ ਰਹੀ ਹੈ ਨਾ? ਇਹ ਮਾੜਾ ਜਿਹਾ ਮੈਸੇਜ ਕਰਕੇ ਜਾਂ ਕੋਈ ਕਮੈਂਟ ਕਰਕੇ ਦੱਸ ਦਿਓ। ਜ਼ਰੂਰ ਦੱਸ ਦਿਓ ਆਵਾਜ਼ ਆ ਰਹੀ ਹੈ। ਅੱਜ ਅਸੀਂ ਤੁਹਾਡੇ ਨਾਲ ਜੋ ਹਾਲਾਤ ਬਣੇ ਨੇ ਭਾਰਤ ਪਾਕਿਸਤਾਨ ਦੀ ਜੰਗ ਦੇ ਮੱਦੇਨਜ਼ਰ ਗੱਲ ਕਰਨ ਜਾ ਰਹੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜੰਗ ਨਾ ਲੱਗੇ, ਕਿਉਂਕਿ ਜੰਗ ਕਹਿਣਾ ਸੌਖਾ ਤੇ ਸੁਣਨਾ ਸੌਖਾ ਲੱਗਦਾ, ਪਰ ਜਿਹੜੇ ਹਾਲਾਤ ਬਾਰਡਰ ਦੇ ਕੰਢੇ 'ਤੇ ਵਸਦੇ ਲੋਕਾਂ ਦੇ ਬਣੇ ਆ ਨਾ, ਕਿਉਂਕਿ ਘਰ ਛੱਡ ਕੇ ਆਉਣਾ ਬੜਾ ਔਖਾ ਹੁੰਦਾ ਜੀ। ਆਪਣਾ ਘਰ ਛੱਡਣਾ ਬਹੁਤ ਔਖਾ, ਰਿਸ਼ਤੇਦਾਰਾਂ ਦੇ ਕੋਲ ਜਾ ਕੇ ਰਹਿਣਾ ਕਿਹਨੂੰ ਚੰਗਾ ਲੱਗਦਾ ਜੀ? ਚਲੋ, ਰਿਸ਼ਤੇਦਾਰ ਇਹ ਤਾਂ ਨਹੀਂ ਆਂਹਦੇ ਕਿ ਭੈਣ ਭਰਾ ਆ, ਪੂਰੀ ਇੱਜ਼ਤ ਕਰਦੇ ਨੇ, ਪਰ ਅਗਲੇ ਨੂੰ ਚੰਗਾ ਨਹੀਂ ਲੱਗਦਾ। ਤੇ ਇੰਨੇ ਦਿਨ ਰਹਿਣਾ, ਉਹ ਵੀ ਆਪਣੇ ਘਰ ਤੋਂ ਦੂਰ ਰਹਿਣਾ, ਬਹੁਤ ਮਾੜੇ ਹਾਲਾਤ ਨੇ, ਬਹੁਤ ਔਖਾ ਰਹਿਣਾ। ਇਸ ਕਰਕੇ ਆ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ, ਸਾਰੇ ਜਣੇ ਰਲ ਕੇ ਅਰਦਾਸ ਕਰੀਏ ਕਿ ਜੰਗ ਨਾ ਲੱਗੇ। ਤੇ ਹੁਣ ਜਿਹੜੀਆਂ ਮੈਂ ਕੁਛ ਬੇਨਤੀਆਂ ਕਰਾਂਗਾ, ਕੁਛ ਤੁਹਾਡੇ ਨਾਲ ਬੇਨਤੀਆਂ ਕਰਨ ਜਾ ਰਿਹਾ, ਕੋਈ ਬੁਰਾ ਵੀ ਕਹਿਣਗੇ, ਕੋਈ ਚੰਗਾ ਵੀ ਕਹਿਣਗੇ, ਕੋਈ ਕਹਿਣਗੇ ਇੱਦਾਂ ਨਹੀਂ, ਇੱਦਾਂ ਹੋ ਜਾਏਗਾ ਜੀ, ਹੋ ਜਾਏਗਾ, ਚਲੋ ਤੁਹਾਡੀ ਸੋਚ ਆ। ਮੈਂ ਤੁਹਾਨੂੰ ਦੱਸਣ ਜਾ ਰਿਹਾ, ਪਹਿਲੀ ਗੱਲ ਕਿ ਜੰਗ ਲੱਗਦੀ ਏ, ਠੀਕ ਆ ਜੀ, ਜੰਗ ਲੱਗਦੀ ਏ ਤੇ ਤੁਹਾਡੇ ਕੋਲ ਤੁਹਾਡੇ ਬੱਚਿਆਂ ਵਾਸਤੇ ਮੈਡੀਸਨ ਹੋਣੀ ਜ਼ਰੂਰੀ ਏ। ਜਿਹੜੀ ਗੱਲ ਆ, ਪਹਿਲੀ ਗੱਲ, ਤੁਹਾਡੇ ਬੱਚਿਆਂ ਵਾਸਤੇ ਮੈਡੀਸਨ ਹੋਣੀ ਜ਼ਰੂਰੀ ਏ। ਫਿਰ ਤੁਹਾਡੇ ਕੋਲ ਮੈਡੀਸਨ ਦੇ ਨਾਲ ਨਾਲ ਬੱਚਿਆਂ ਦੀ ਮੈਡੀਸਨ, ਆਪਣੀ ਮੈਡੀਸਨ ਤੇ ਹੋਰ ਵੀ ਘਰ 'ਚ ਰਾਸ਼ਨ ਹੋਣਾ ਸਭ ਤੋਂ ਜ਼ਰੂਰੀ, ਰਾਸ਼ਨ ਹੋਣਾ ਚਾਹੀਦਾ ਵਾ। ਸੌਦਾ ਪੱਤਾ ਜੋ ਵੀ ਹੈ, ਤੁਸੀਂ ਕਰਿਆਨੇ ਦਾ ਸਮਾਨ, ਆਟਾ ਪਿਹਾਇਆ ਹੋਣਾ ਚਾਹੀਦਾ ਵਾ, ਮਹੀਨੇ 2 ਮਹੀਨੇ ਵਾਸਤੇ ਆਟਾ ਪਿਹਾ ਲਓ, ਠੀਕ ਆ ਜੀ। ਲਾਈਟ ਆਉਣੀ ਨਹੀਂ, ਤੁਸੀਂ ਕਹੋਗੇ ਜੀ ਜਨਰੇਟਰ ਨਾਲ, ਜਨਰੇਟਰ ਕਿੰਨਾ ਕੁ ਚਿਰ ਕੱਢੂ? ਤੁਹਾਨੂੰ ਤੇਲ ਨਹੀਂ ਮਿਲਣਾ ਜੀ। ਜਿੱਦਣ ਲੜਾਈ ਲੱਗ ਗਈ, ਤੁਹਾਨੂੰ ਤੇਲ ਨਹੀਂ ਮਿਲਣਾ। ਤੁਸੀਂ ਕਹਿ ਲਓ ਕਿ ਜਨਰੇਟਰ ਲੈ ਆਵਾਂਗੇ, ਕਈ ਲੈ ਆਉਣਗੇ, ਕਈ ਮਾਤੜ ਬੰਦੇ ਨਹੀਂ ਲਿਆ ਸਕਦੇ, ਠੀਕ ਆ ਨਾ। ਇਹ ਕਰਕੇ ਤੁਹਾਨੂੰ ਬੇਨਤੀ ਕਰਨਾ ਤੁਸੀਂ ਆਟਾ, ਮੈਡੀਸਨ ਤੇ ਇੱਕ ਸਭ ਤੋਂ ਵੱਧ ਜ਼ਰੂਰੀ ਹੈ ਜਿਹੜੀ ਤੁਹਾਡੇ ਘਰ 'ਚ ਹੱਥ ਵਾਲੀ ਚੱਕੀ ਹੋਣੀ ਚਾਹੀਦੀ ਹੈ। ਚਲੋ ਆਟਾ ਜਿੰਨੇ ਚਿਰ ਚੱਕੀ ਤੋਂ ਪਿਹਾ ਕੇ ਚੱਲੇਗਾ, ਬਾਅਦ 'ਚ ਤੁਹਾਡੇ ਕੋਲ ਹੱਥ ਵਾਲੀ ਚੱਕੀ ਹੋਣੀ ਚਾਹੀਦੀ ਹੈ। ਹੋਰ ਵੀ ਕਈ ਪ੍ਰਬੰਧ ਨੇ, ਮੈਡੀਸਨ ਜਿਵੇਂ ਹੋ ਗਈ। ਹੋਰ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ, ਤੁਹਾਡੇ ਕੋਲ ਪਾਣੀ ਵਾਸਤੇ ਪ੍ਰਬੰਧ ਹੋਣਾ ਚਾਹੀਦਾ ਜੀ। ਲਾਈਟ ਆਉਣੀ ਨਹੀਂ, ਠੀਕ ਹੈ ਜੀ, ਤੁਹਾਡੇ ਕੋਲ ਪਾਣੀ ਵਾਸਤੇ ਕੋਈ ਪ੍ਰਬੰਧ ਹੋਣਾ ਚਾਹੀਦਾ। ਪ੍ਰਬੰਧ ਕੀ ਹੈ ਕਿ ਤੁਹਾਨੂੰ ਇਹ ਵੀ ਮੈਂ ਦੱਸ ਦੇਣਾ। ਤੁਹਾਡੇ ਕੋਲ ਜਿਵੇਂ ਕਿ ਜਿਹੜੇ ਨਲਕੇ ਪਹਿਲਾਂ ਘਰਾਂ 'ਚ ਲੱਗੇ ਹੁੰਦੇ ਸੀ, ਹੈਂਡ ਪੰਪ, ਹੱਥ ਵਾਲੇ ਨਲਕੇ ਹੋਣੇ ਚਾਹੀਦੇ ਨੇ। ਉਹ ਤੁਸੀਂ ਤੁਹਾਡੇ ਸਮਰਸੀਬਲ ਬੋਰ ਹੋਏ ਨਾ, ਤੁਸੀਂ ਉਸੇ ਪੈਪ 'ਤੇ ਹੀ ਉਹਨੂੰ ਬੈਂਡ ਲਾ ਕੇ ਉਹਨੂੰ ਉੱਥੇ ਹੀ ਕਨੈਕਟ ਕਰ ਸਕਦੇ ਹੋ। ਤੁਹਾਡਾ ਨਲਕਾ ਉਹੀ ਪਾਣੀ, ਸਾਫ਼ ਪਾਣੀ ਆਏਗਾ ਤੇ ਹਰ ਘਰ 'ਚ ਪਾਣੀ ਹੋਣਾ ਚਾਹੀਦਾ। ਪਾਣੀ ਵਾਸਤੇ ਪ੍ਰਬੰਧ ਜਿਵੇਂ ਕਿ ਮੈਂ ਦੱਸਿਆ ਤੁਹਾਨੂੰ ਕਿ ਨਲਕਾ ਹੋਣਾ ਚਾਹੀਦਾ। ਤੇ ਇੱਕ ਬੇਨਤੀ ਮੈਂ ਕਰਨਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਮੇਰੀ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬਰ ਕਰਿਓ, ਕਿਉਂ ਤੁਹਾਡੀ ਵੀਡੀਓ ਨੇ ਹੀ ਮੈਨੂੰ ਇਹ ਮੇਰੀਆਂ ਗੱਲਾਂ ਅੱਗੇ ਤੱਕ ਪਹੁੰਚਾਉਣੀਆਂ ਨੇ, ਹਰ ਘਰ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਹ ਜ਼ਰੂਰੀ ਗੱਲਾਂ ਨੇ, ਠੀਕ ਹੈ ਜੀ, ਇਹ ਜ਼ਰੂਰੀ ਚੀਜ਼ਾਂ ਨੇ। ਇਸ ਕਰਕੇ ਆ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੁਹਾਡੇ ਕਮੈਂਟਾਂ ਦਾ ਵੀ ਇੰਤਜ਼ਾਰ ਰਹੇਗਾ, ਲਾਈਕ ਦਾ ਵੀ ਇੰਤਜ਼ਾਰ ਰਹੇਗਾ ਜੀ। ਇੱਕ ਬੇਨਤੀ ਹੋਰ ਆ ਕਿ ਤੁਸੀਂ ਵੱਧ ਤੋਂ ਵੱਧ ਜੇ ਕਿਸੇ ਨੂੰ ਲੋੜ ਪੈਂਦੀ ਏ, ਉਹਦਾ ਸਾਥ ਦਿਓ। ਘਰਾਂ ਤੋਂ ਬਾਹਰ ਨਿਕਲਣਾ ਬੰਦ ਕਰੋ, ਕਿਉਂਕਿ ਅੱਜ ਜਾਣਕਾਰੀ ਮਿਲੀ ਸੀ ਕਿ ਗੁਰਦਾਸਪੁਰ ਦੇ ਲਾਗੇ ਹੀ ਪਿੰਡ ਤਿਬੜੀ ਕੈਂਟ ਦੇ ਲਾਗੇ ਪਿੰਡ ਪੈਂਦਾ ਪੰਧੇਰ, ਜੋ ਕਿ ਉੱਥੇ ਬੰਬ ਨੁਮਾ ਚੀਜ਼, ਕਹਿੰਦੇ ਬੰਬ ਬਲਾਸਟ ਹੋਇਆ ਜੀ। ਅਸੀਂ ਤੇ ਚਲੋ ਜਾ ਕੇ ਨਹੀਂ ਵੇਖਿਆ, ਸਾਡਾ ਟਾਈਮ ਨਹੀਂ ਲੱਗਾ। ਸੁਣਨ 'ਚ ਆ ਰਿਹਾ, ਖਬਰਾਂ 'ਚ ਵੇਖ ਰਹੇ ਹਾਂ ਕਿ ਉੱਥੇ ਬੰਬ ਬਲਾਸਟ ਹੋਇਆ। ਇਸ ਕਰਕੇ ਆਪਣੇ ਬੇਨਤੀ ਆ, ਆਪਣੇ ਬੱਚਿਆਂ ਨੂੰ ਘਰਾਂ ਤੋਂ ਬਾਹਰ ਨਾ ਜਾਣ ਦਿਓ, ਆਪ ਵੀ ਘਰ ਤੋਂ ਬਾਹਰ ਘੱਟ ਹੀ ਨਿਕਲੋ, ਲੋੜ ਮੁਤਾਬਕ। ਠੀਕ ਆ ਜੀ, ਲੋੜ ਮੁਤਾਬਕ ਘਰ ਤੋਂ ਬਾਹਰ ਨਿਕਲੋ। ਜਿਹਨੂੰ ਲੋੜ ਆ ਉਹਨੂੰ ਤਾਂ ਜਾਣਾ ਪੈਣਾ, ਜਿਹੜਾ ਕੰਮ 'ਤੇ ਜਾਣਾ ਉਹਨੂੰ ਜਾਣਾ ਪੈਣਾ, ਜਿੱਦਾਂ ਐਮਰਜੈਂਸੀ ਜਿਹਨੇ। ਤੇ ਦੂਸਰਾ ਬੰਦਾ ਵੱਧ ਤੋਂ ਘਰੋਂ ਤੋਂ ਬਾਹਰ ਨਾ ਨਿਕਲੇ, ਕਿਸੇ ਤਰ੍ਹਾਂ ਦੀ ਹਲਚਲ ਨਾ ਕਰੇ। ਹਾਲਾਤ ਬਾਰਡਰ 'ਤੇ ਮਾੜੇ ਹੋਏ ਆ, ਪਰ ਸਰਕਾਰਾਂ ਵੱਲੋਂ ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਇਹ ਮੌਕਾ ਸਰਕਾਰ ਵੀ ਚੁਕੰਨੀ ਬੈਠੀ ਹੈ ਕਿ ਕਿਸੇ ਪ੍ਰਕਾਰ ਦੀ ਮਤਲਬ ਜੰਗ ਲੱਗੇ ਨਾ, ਤੇ ਜੇ ਜੰਗ ਲੱਗਦੀ ਏ ਤੇ ਉਹਨਾਂ ਨੂੰ ਨਜਿੱਠਿਆ ਕਿੱਦਾਂ ਜਾਏ। ਮੈਂ ਤੁਹਾਨੂੰ ਇਸ ਕਰਕੇ ਦੱਸਣ ਜਾ ਰਿਹਾ, ਇਹ ਬੇਨਤੀਆਂ ਨੇ ਤੇ ਵੱਧ ਤੋਂ ਵੱਧ ਕਿ ਵੀਡੀਓ ਨੂੰ ਸ਼ੇਅਰ ਕਰੋ।
ਇੱਕ ਤੁਹਾਡੇ ਘਰ 'ਚ ਮੈਡੀਸਿਨ ਹੋਣੀ ਜ਼ਰੂਰੀ ਹੈ ਅਤੇ ਦੂਸਰਾ ਤੁਹਾਨੂੰ ਮੈਂ ਇੱਕ ਦੱਸਣਾ ਭੁੱਲ ਗਿਆ ਸੀ, ਮੈਡੀਸਨ ਦੇ ਨਾਲ ਨਾਲ ਜਿਹੜੀ ਪੱਟੀ ਆਉਂਦੀ ਹੈ, ਚਿੱਟੇ ਰੰਗ ਦੀ ਪੱਟੀ ਹੁੰਦੀ ਹੈ, ਉਹ ਤੁਹਾਡੇ ਕੋਲ ਬੈਂਡੇਜ ਹੋਣੀ ਚਾਹੀਦੀ ਹੈ। ਇੱਕ ਬੈਂਡੇਜ ਦੂਸਰੀ ਆਉਂਦੀ ਚਿਪਕਣ ਵਾਲੀ, ਉਹ ਹੋਣੀਆਂ ਚਾਹੀਦੀਆਂ ਨੇ। ਬੀਟਾਡੀਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇਹ ਚੀਜ਼ਾਂ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ ਤੁਹਾਡੇ ਕੋਲ। ਇਹ ਚੀਜ਼ਾਂ ਤੁਹਾਡੇ ਕੋਲ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ ਨੇ। ਇਸ ਨਾਲ ਕੀ ਹੋਣਾ ਕਿ ਐਮਰਜੈਂਸੀ ਤੁਹਾਡੇ ਕੋਲ ਚੀਜ਼ ਹੋਏਗੀ, ਤੁਸੀਂ ਵਰਤ ਲਓਗੇ। ਉਹ ਮੌਕੇ 'ਤੇ ਤੁਹਾਨੂੰ ਮੈਡੀਸਨ ਵੀ ਘੱਟ ਮਿਲਣੀ ਹੈ। ਚਲੋ ਮਿਲਣੀ ਹੈ, ਅਸੀਂ ਮੈਡੀਸਨ ਮਿਲਣੀ ਨਹੀਂ, ਮੈਡੀਸਨ ਮਿਲਦੀ ਰਹਿਣੀ ਹੈ। ਐਮਰਜੈਂਸੀ ਦਵਾਵਾਂ ਚੱਲਦੀਆਂ ਰਹਿਣੀਆਂ, ਜਿਵੇਂ ਮੈਡੀਸਨ ਵਾਲਾ ਕੋਈ ਵੀ ਹੋਸਪਿਟਲ ਜਾਂ ਉਹ ਚੱਲਦੇ ਰਹਿਣੇ ਨੇ। ਜਿਵੇਂ ਕਿ ਅੱਜ ਸਕੂਲ ਬੰਦ ਕਰ ਦਿੱਤੇ ਗਏ ਨੇ, ਉਸ ਨੂੰ ਵੇਖ ਕੇ ਪੂਰੇ ਜੰਗ ਦੇ ਹਾਲਾਤ ਲੱਗ ਰਹੇ ਨੇ। ਮੇਰੀ ਬੇਨਤੀ ਹੈ ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਸਾਰੇ ਹੀ ਬਾਰਡਰ ਨਾਲ ਲੱਗਦੇ ਏਰੀਏ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਆਟਾ ਜੋ ਕਿ 2-2 ਮਹੀਨੇ, 2 ਕੁ ਮਹੀਨੇ ਵਾਸਤੇ ਆਟਾ ਤੁਸੀਂ ਪਿਹਾ ਕੇ ਰੱਖ ਲਓ, ਜਿੰਨਾ ਕੁ ਤੁਹਾਡੇ ਕੰਮ ਆਉਂਦਾ। 2 ਕੁ ਮਹੀਨੇ ਵਾਸਤੇ ਆਟਾ ਪਿਹਾ ਕੇ ਰੱਖ ਲਓ। ਸੌਦਾ ਪੱਤਾ ਪਾਓ ਜੀ, ਸੌਦਾ ਤੁਹਾਡੇ ਕੋਲ ਹੋਣਾ ਚਾਹੀਦਾ। ਹੋਰ ਵੀ ਤੁਹਾਡੇ ਤੱਕ ਜਾਣਕਾਰੀਆਂ ਮੈਂ ਲੈ ਕੇ ਆਉਂਦਾ ਰਹਾਂਗਾ, ਜਿਵੇਂ ਜਿਵੇਂ ਕਿ ਹਾਲਾਤ ਬਣਦੇ ਨੇ, ਮੈਂ ਲਾਈਵ ਜੁੜਦਾ ਰਹਾਂਗਾ। ਦਿਹਾੜੀ 'ਚ ਇੱਕ ਜਾਂ ਦੋ ਵਾਰੀ ਤੁਹਾਡੇ ਨਾਲ ਜ਼ਰੂਰ ਲਾਈਵ ਜੁੜਿਆ ਕਰਾਂਗਾ ਡੇਲੀ, ਕਿਉਂਕਿ ਹਾਲਾਤਾਂ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿਆ ਕਰਾਂਗਾ। ਇੱਕ ਦੋ ਦਿਨ ਤੱਕ ਅਸੀਂ ਬਾਰਡਰ ਨਾਲ ਲੱਗਦੇ ਪਿੰਡਾਂ ਦਾ ਦੌਰਾ ਕਰਾਂਗੇ ਅਤੇ ਬਾਰਡਰ ਨਾਲ ਲੱਗਦੇ ਪਿੰਡਾਂ ਦਾ ਹਾਲਾਤ ਤੁਹਾਨੂੰ ਦੱਸਾਂਗੇ, ਕੀ ਹਾਲਾਤ ਨੇ, ਕੀ ਲੋਕੀ ਕੀ ਚਾਹੁੰਦੇ ਨੇ। ਬਾਰਡਰ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨਾਲ ਮੇਰੀ ਫੋਨ 'ਤੇ ਗੱਲ ਹੋਈ ਹੈ। ਉਹ ਹਾਲਾਤ ਇਹ ਨਹੀਂ ਚਾਹੁੰਦੇ ਕਿ ਲੜਾਈ ਲੱਗੇ, ਕਿਉਂਕਿ ਉਹਨਾਂ ਨੇ 71 ਵਾਲੀ ਹੋਰ ਕਾਰਗਿਲ ਵਾਲੀ ਕਈ ਲੜਾਈਆਂ ਵੇਖੀਆਂ ਨੇ। ਉਹ ਇਹ ਨਹੀਂ ਚਾਹੁੰਦੇ ਕਿ ਲੜਾਈ ਲੱਗੇ। ਕਿਉਂ ਲੜਾਈ ਸੁਣਨਾ ਸੌਖਾ ਲੱਗਦਾ, ਲੜਾਈ ਦੇ ਨਤੀਜੇ ਬਹੁਤ ਗਲਤ ਨਿਕਲਣੇ ਜੀ। ਸਾਡੇ ਵਾਸਤੇ ਨਹੀਂ, ਪਾਕਿਸਤਾਨ ਵਾਸਤੇ ਵੀ। ਪਾਕਿਸਤਾਨ 'ਚ ਵੀ ਸਾਡੇ ਭਰਾ ਨੇ, ਪੰਜਾਬੀ ਭਰਾ ਨੇ, ਗੁਰਦਾਸਪੁਰ ਅੱਧਾ ਜ਼ਿਲ੍ਹਾ ਉੱਧਰ ਹੈ ਜੀ। ਇਹ ਕਰਕੇ ਅਸੀਂ ਨਹੀਂ ਚਾਹੁੰਦੇ ਲੜਾਈ ਲੱਗੇ। ਸਾਡੇ ਬਾਬੇ ਨਾਨਕ ਦਾ ਜਨਮ ਹੋਇਆ ਉਹ ਜਗ੍ਹਾ 'ਤੇ। ਚਲੋ ਪਾਕਿਸਤਾਨ ਤਾਂ ਬਾਅਦ 'ਚੋਂ ਬਣਿਆ, ਪਰ ਬਾਬਾ ਨਾਨਕ ਜੀ ਦਾ ਜਨਮ ਤਾਂ ਉੱਧਰ ਹੋਇਆ ਨਾ। ਅਸੀਂ ਆਉਂਦੇ ਹਾਂ ਉੱਧਰ ਗੁਰਦੁਆਰਾ ਸਾਹਿਬ ਆ ਬਾਬਾ ਨਾਨਕ ਜੀ ਦਾ। ਅਸੀਂ ਨਹੀਂ ਚਾਹੁੰਦੇ ਕਿ ਉਹ ਗੁਰਦੁਆਰਾ ਸਾਹਿਬ 'ਤੇ ਨੂੰ ਨੁਕਸਾਨ ਪਹੁੰਚੇ ਜਾਂ ਉਹ ਧਰਤੀ ਨੂੰ ਨੁਕਸਾਨ ਪਹੁੰਚੇ। ਪੰਜਾਬੀ ਨਹੀਂ ਚਾਹੁੰਦੇ ਕਿ ਲੜਾਈ ਲੱਗੇ, ਠੀਕ ਆ। ਇੱਕ ਮੈਂ ਹੋਰ ਆ, ਜਿਵੇਂ ਕਿ ਪਿੱਛੇ ਜਿਹੇ ਇੱਕ ਨਾਂ ਨਹੀਂ ਮੈਨੂੰ ਪਤਾ ਕਿਹੜਾ ਸੀ, ਗੰਜਾ ਜਿਹਾ ਸੀ ਕੋਈ, ਜਿਹੜਾ ਕਹਿੰਦਾ ਸੀ, ਉਹ ਮੇਰੇ ਨਾਲ ਬੰਬ ਬੰਨ੍ਹ ਕੇ ਭੇਜੋ, ਮੈਂ ਪਾਕਿਸਤਾਨ ਜਾਵਾਂਗਾ, ਮੈਂ ਪਰਮਾਣੂ ਬੰਬ ਬੰਨ੍ਹ ਕੇ ਜਾਵਾਂਗਾ। ਉਹ ਲੱਭ ਨਹੀਂ ਰਿਹਾ ਹੁਣ। ਉਹਨੂੰ ਲੱਭ ਕੇ ਲਿਆਓ ਤੇ ਉਹਨਾਂ ਬੰਬ ਬੰਨ੍ਹ ਕੇ, ਜੇ ਲੋੜ ਪੈਂਦੀ ਆ ਨਾ, ਇੱਧਰੋਂ ਨਹੀਂ, ਰਾਜਸਥਾਨ ਵਾਲੀ ਸਾਈਡ ਤੋਂ, ਜਿੱਧਰ ਉੱਧਰ ਬਾਰਡਰ ਲੱਗਦਾ, ਹੋਰ ਸਾਈਡਾਂ 'ਤੇ, ਹੋਰ ਸਟੇਟਾਂ ਵੱਲ ਜਿੱਧਰ ਬਾਰਡਰ ਲੱਗਦਾ ਨਾ, ਉੱਧਰੋਂ ਉਹਨੂੰ ਭਰਾ ਭੇਜ ਦਿਓ, ਇੱਧਰੋਂ ਪੰਜਾਬ ਵੱਲੋਂ ਨਾ ਭੇਜੋ। ਅਸੀਂ ਨਹੀਂ ਚਾਹੁੰਦੇ ਕੋਈ ਜੰਗ ਲੱਗੇ। ਜੇ ਉਹ ਜਾਣਾ ਚਾਹੁੰਦਾ ਹੁਣ, ਤੇ ਸਰਕਾਰਾਂ ਵੀ ਚਾਹੁੰਦੀਆਂ ਨੇ ਕਿ ਅਸੀਂ ਯੁੱਧ ਕਰਨਾ, ਉਹਨੂੰ ਲੱਭੋ ਗੰਜੇ ਜਿਹੇ ਨੂੰ, ਕੀ ਨਾਂ ਉਹਦਾ, ਅਮਨ ਅਰੋੜਾ, ਕੀ ਨਾਂ ਉਹਦਾ, ਮੈਨੂੰ ਨਾਂ ਨਹੀਂ ਚੇਤੇ ਆ ਰਿਹਾ ਉਹ ਗੰਜੇ ਜਿਹੇ ਦਾ। ਉਹ ਕੀ ਨਾਂ ਗੰਜੇ ਦਾ ਯਾਰ, ਮੈਨੂੰ ਨਾਂ ਨਹੀਂ ਚੇਤੇ ਆ ਰਿਹਾ ਉਹਦਾ। ਉਹ ਕੋਈ ਬੜਾ ਫਰਾਂ ਮਾਰਦਾ ਸੀ ਜੀ, ਮੈਨੂੰ ਪਰਮਾਣੂ ਬੰਬ ਬੰਨ੍ਹ ਕੇ ਭੇਜੋ ਮੇਰੇ ਨਾਲ, ਤੇ ਮੈਂ ਜੀ ਪਾਕਿਸਤਾਨ ਨੂੰ ਇਹ ਕਰ ਦਿਆਂਗਾ, ਇਹ ਕਰ ਦਿਆਂਗਾ। ਉਹ ਗੱਲਾਂ ਦਾ ਕੜਾਹ ਬਣਾਉਣਾ ਜਾਣਦੇ ਆ ਜੀ, ਕਰਨ ਕਰਾਉਣਾ ਕੱਖ ਨਹੀਂ ਉਹਦਾ। ਹੁਣ ਜੇ ਹੁਣ ਲੜਾਈ ਲੱਗ ਰਹੀ ਹੈ, ਸਿੱਖ ਰੈਜੀਮੈਂਟ ਨੂੰ ਅੱਗੇ ਕਰਤਾ ਜੀ, ਉਹ ਤਾਂ ਸਿੱਖਾਂ ਨੂੰ ਬੁਰਾ ਕਹਿੰਦੇ ਆ, ਉਹ ਤਾਂ ਸਿੱਖ ਅੱਗੇ ਕਰਤੇ ਨੇ ਜੀ, ਸਿੱਖ ਰੈਜੀਮੈਂਟ ਅੱਗੇ ਕਰਤੀ ਹੈ। ਸਿੱਖਾਂ ਦੀ ਆਰਮੀ ਜਿਹੜੀ ਸਿੱਖ ਰੈਜੀਮੈਂਟ ਆ, ਉਹਨਾਂ ਨੂੰ ਭੇਜਤਾ ਜੀ, ਜਾਂ ਪੰਜਾਬ ਰੈਜੀਮੈਂਟ ਨੂੰ ਭੇਜ ਦੇਣਗੇ ਉਹ, ਬਾਕੀ ਕਿਉਂ ਨਹੀਂ ਭੇਜਦੇ ਯਾਰ? ਇਹਨਾਂ ਸਿੱਖ ਹੀ ਮਰਾਣੇ ਨੇ। ਮੇਰੀਆਂ ਗੱਲਾਂ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਲਾਈਵ ਜੁੜ ਰਹੇ ਨੇ ਕਈ ਭਰਾ, ਪਰ ਫਿਰ ਜਾ ਰਹੇ ਨੇ। ਚਲੋ ਕੋਈ ਨਹੀਂ, ਧੰਨਵਾਦ ਆ ਵੀਰਾਂ ਦਾ। ਮੇਰੀ ਇੱਕ ਗੱਲ, ਕੱਲੀ ਕੱਲੀ ਗੱਲ ਸੋਚਣ ਵਾਲੀ ਏ। ਇਹ ਪੰਜਾਬ ਤੋਂ ਹੀ ਕਿਉਂ ਹਮਲਾ ਕਰਨਾ ਚਾਹੁੰਦੇ ਨੇ? ਪੰਜਾਬ ਤੋਂ ਹੀ ਕਿਉਂ ਲੜਨਾ ਚਾਹੁੰਦੇ ਨੇ? ਕਿ ਹੋਰ ਸਟੇਟਾਂ ਨੂੰ ਬਾਰਡਰ ਨਹੀਂ ਲੱਗਦਾ? ਇਹ ਮੈਨੂੰ ਦੱਸੋ, ਹੋਰ ਸਟੇਟਾਂ ਨੂੰ ਬਾਰਡਰ ਨਹੀਂ ਲੱਗਦਾ? ਉੱਧਰੋਂ ਜੰਗ ਲੜ ਲੈਣ ਹਾਂ, ਇਹ ਤਾਂ ਪੰਜਾਬ ਤੋਂ ਹੀ ਕਿਉਂ ਜੰਗ ਲੜਨੀ ਹੈ? ਮਕਸਦ ਕੀ ਹੈ ਸਰਕਾਰਾਂ ਦਾ, ਇਹ ਵੇਖੋ। ਮਕਸਦ ਸਰਕਾਰਾਂ ਦਾ ਇੱਕੋ ਹੀ ਹੈ ਕਿ ਪੰਜਾਬ ਨੂੰ ਖਤਮ ਕਰਨਾ। ਮੇਰੀ ਗੱਲ ਧਿਆਨ ਨਾਲ ਸੁਣ ਲਓ, ਇਹਨਾਂ ਦਾ ਇੱਕੋ ਹੀ ਮਕਸਦ ਆ, ਪੰਜਾਬ ਨੂੰ ਖਤਮ ਕਰਨਾ, ਠੀਕ ਆ ਜੀ। ਇਹਨਾਂ ਦਾ ਮਕਸਦ ਇਹ ਆ ਕਿ ਪੰਜਾਬ ਨੂੰ ਖਤਮ ਕਰ ਦਿਓ, ਜਿੱਦਾਂ ਵੀ ਪੰਜਾਬ ਖਤਮ ਹੁੰਦਾ, ਉਹਦਾ ਖਤਮ ਕਰ ਦਿਓ, ਠੀਕ ਆ। ਇਹਨਾਂ ਦਾ ਮੁੱਖ ਮਕਸਦ ਇਹ ਆ। ਹੋਰ ਮੈਂ ਤੁਹਾਨੂੰ ਉਹ, ਚਲੋ, ਉਹ ਲੱਭਣਾ ਤਾਂ ਨਹੀਂ ਹੁਣ, ਉਹ ਕਿਸੇ ਰੋਡ ਰਾਡ 'ਚ ਵੜ ਗਿਆ ਹੋਣਾ, ਜਿਹੜਾ ਕਹਿੰਦਾ ਜੀ ਮੇਰੇ ਨਾਲ ਪਰਮਾਣੂ ਬੰਬ ਬੰਨ੍ਹ ਕੇ ਭੇਜੋ, ਮੈਂ ਪਾਕਿਸਤਾਨ ਜਾਵਾਂਗਾ ਜੀ। ਉਹ ਨਹੀਂ ਲੱਭਦਾ ਹੁਣ, ਉਹ ਤੁਹਾਨੂੰ ਲੱਭਣਾ ਪੈਣਾ ਕਿਤੇ ਭਰਾਵੋ। ਉਹ ਲੱਭੋ ਉਹਨੂੰ ਓਏ, ਇਹ ਮੌਕਾ ਏ ਸਾਡੇ ਕੋਲ, ਉਹਨੂੰ ਬੰਨ੍ਹ ਕੇ ਭੇਜੀਏ ਪਰਮਾਣੂ ਬੰਬ ਉਹਨਾਂ। ਇਹ ਸਾਡੇ ਕੋਲ ਮੌਕਾ ਵੀਰ ਜੀ। ਇੱਕ ਬੇਨਤੀ ਪ੍ਰਵਾਨ ਕਰ ਲਓ ਮੇਰੀ, ਹੱਥ ਜੋੜ ਕੇ ਬੇਨਤੀ ਆ, ਉਹਨੂੰ ਲੱਭ ਲਓ। ਉਹ ਜਿਹੜਾ ਗੰਜਾ ਜਿਹਾ ਕਹਿੰਦਾ ਸੀ ਕਿ ਮੈਂ ਪਰਮਾਣੂ ਬੰਬ ਬੰਨ੍ਹ ਕੇ ਜਾਵਾਂਗਾ, ਉਹਨੂੰ ਮੇਰੇ ਸਾਹਮਣੇ ਤੇ ਬਹਾਲੋ ਹੁਣ ਲਿਆ ਕੇ, ਮੈਂ ਉਹਦੇ ਨਾਲ ਗੱਲ ਕਰਾਂ। ਜਿਹੜਾ ਕਹਿੰਦਾ ਸੀ ਕਿ ਮੇਰੇ ਨਾਲ ਪਰਮਾਣੂ ਬੰਬ ਬੰਨ੍ਹ ਦਿਓ, ਮੈਂ ਸ਼ੇਰ ਹਾਂ, ਉਹ ਕਿੱਥੇ ਗਿਆ ਸ਼ੇਰ?
ਉਹ ਲੱਭ ਕੇ ਲਿਆਓ ਭਰਾਵੋ, ਸ਼ੇਰ ਨੂੰ ਲੱਭ ਕੇ ਲਿਆਓ। ਉਹ ਅਸੀਂ ਆਹਨੇ ਆਂ, ਸ਼ੇਰ ਨੂੰ ਲੱਭ ਕੇ ਲਿਆਓ ਭਰਾਵੋ। ਉਹ ਸ਼ੇਰ ਨੂੰ ਲੱਭ ਕੇ ਲਿਆਓ, ਸ਼ੇਰ ਕਿੱਥੇ ਆ? ਜਿਹੜਾ ਸ਼ੇਰ ਕਹਿੰਦਾ ਸੀ, "ਮੈਂ ਬੱਬਰ ਸ਼ੇਰ, ਬੱਬਰ ਸ਼ੇਰ", ਹੈਂ, ਇੱਕ ਤੁਸੀਂ ਬੜਾ ਹਨੇਰ ਚੁੱਕ ਲੈਂਦੇ ਹੋ। ਉਹ ਜਿਹੜੀ ਚੰਗੀ ਵੀਡੀਓ ਹੁੰਦੀ, ਉਹ ਤੁਸੀਂ ਸ਼ੇਅਰ ਨਹੀਂ ਕਰਦੇ ਚੰਗੀਆਂ ਗੱਲਾਂ ਵਾਲੀ। ਉਹ ਇਹੋ ਜਿਹੇ ਬੰਦੇ ਦੀ ਤੁਸੀਂ ਵੀਡੀਓ ਮਿੰਟੋ ਮਿੰਟ ਸ਼ੇਅਰ ਕਰੀ ਜਾਂਦੇ ਹੋ। ਜਿਹੜਾ ਆ ਕੇ ਮਾੜੀ ਜਿਹੀ ਵੀਡੀਓ ਪਾ ਦਿੰਦਾ ਤੇ ਭਕਾਈ ਮਾਰਨ ਲੱਗ ਪੈਂਦਾ, "ਮੈਂ ਬੱਬਰ ਸ਼ੇਰ ਆਂ, ਮੇਰੇ ਨਾਲ ਬੰਬ ਬੰਨ੍ਹ ਕੇ ਭੇਜੋ।" ਉਹ ਤੁਸੀਂ ਵੀਡੀਓ ਬੜੀ ਸ਼ੇਅਰ ਕਰਦੇ ਹੋ। ਆਹ ਵੀਡੀਓ ਨੂੰ ਕਰੋ ਸ਼ੇਅਰ ਵੱਧ ਤੋਂ ਵੱਧ, ਜਿਹੜਾ ਬੱਬਰ ਸ਼ੇਰ ਆ ਉਹਦੇ ਤੱਕ ਪਹੁੰਚੇ ਤਾਂ ਸਹੀ। ਉਹ ਮੈਂ ਵੇਖਾਂ ਕਿਹੜਾ ਬੱਬਰ ਸ਼ੇਰ ਆ, ਲਿਆਓ ਮੇਰੇ ਸਾਹਮਣੇ ਬੱਬਰ ਸ਼ੇਰ ਨੂੰ, ਇੱਥੇ ਭਾਲੋ ਲਿਆ ਕੇ ਬੱਬਰ ਸ਼ੇਰ ਨੂੰ। ਠੀਕ ਆ, ਅੱਜ ਹਾਲਾਤ ਜੰਗ ਵਾਲੇ ਬਣੇ ਆ। ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਕਹਿਣਾ ਪੈ ਰਿਹਾ। ਉੱਦਾਂ ਜੋ ਆ ਕੇ ਜੀ ਮੈਂ ਬੱਬਰ ਸ਼ੇਰ ਆ ਜੀ, ਮੈਂ ਜਾ ਕੇ ਪਾਕਿਸਤਾਨ ਬੰਬ ਬੰਨ੍ਹੋ ਮੇਰੇ ਨਾਲ, ਮੈਂ ਜਾਣਾ। ਉਹ ਇਹ ਗੱਲਾਂ ਕਹਿਣ ਵਾਲੀ ਨਹੀਂ ਹੁੰਦੀਆਂ। ਜੇ ਤੂੰ ਕਰਨਾ ਕੁਛ ਤੇ ਮੋਦੀ ਤੁਹਾਡੀ ਮੰਨਦਾ ਵਾ, ਮੋਦੀ ਨੂੰ ਕਹੋ ਮੇਰੇ ਨਾਲ ਬੰਬ ਬੰਨ੍ਹ ਕੇ ਭੇਜੇ, ਇੱਕ ਨਹੀਂ ਮਿੰਟ ਲੱਗਦਾ, ਤੈਨੂੰ ਪਰਮਿਸ਼ਨ ਮਿਲ ਜਾਣੀ ਮੋਦੀ ਸਾਹਿਬ ਕੋਲ। ਤੂੰ ਜਾ ਬੰਬ ਬੰਨ੍ਹ ਕੇ, ਜਾ ਆਰਮੀ ਦੀ ਪਰਮਿਸ਼ਨ ਲੈ ਕੇ ਜਾ ਪਾਕਿਸਤਾਨ ਤੋਂ ਬਗੈਰ ਤੈਨੂੰ ਵੜਨ ਦੇਣਗੇ ਤੇ ਤਾਂ ਨਾ, ਅਗਲਿਆਂ ਨੇ ਗੋਲੀਆਂ ਨਾਲ ਪਹਿਲਾਂ ਭੁੰਨ ਦੇਣਾ ਤੈਨੂੰ। ਤੂੰ ਵੱਡਾ ਕਹਿੰਦਾ ਜਿਹੜਾ ਕਿ ਮੈਂ ਬੱਬਰ ਸ਼ੇਰ ਜੀ ਆਊਂ, ਮੁੱਛਾਂ ਨੂੰ ਮੁੱਛਾਂ ਹੈ ਤੇ ਨਹੀਂ ਆਊਂ, ਐਵੇਂ ਹੀ ਕਰੀ ਜਾਂਦਾ ਹੁੰਦਾ ਸੀ, ਐਵੇਂ ਟਿੰਡ ਦੇ ਹੱਥ ਮਾਰੀ ਜਾਂਦਾ ਹੁੰਦਾ ਸੀ, ਮੈਂ ਬੱਬਰ ਸ਼ੇਰ ਜੀ। ਇਸ ਕਰਕੇ ਵੀਰ ਜੀ, ਉਹ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਇਹਨਾਂ ਦੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਨਾ ਕਰਿਆ ਕਰੋ। ਤੁਸੀਂ ਇਹਨਾਂ ਦੀਆਂ ਵੀਡੀਓ ਸ਼ੇਅਰ ਕਰ ਕਰਕੇ ਇਹਨਾਂ ਨੂੰ ਭੂਏ ਚਾੜ੍ਹ ਛੱਡਦੇ ਹੋ। ਮੈਂ ਅੱਜ ਕਿੰਨਾ ਇਹਨੂੰ ਨਾਂ ਨਹੀਂ ਮੈਨੂੰ ਚੇਤੇ ਕਿ ਅਮਨ ਅਰੋੜਾ ਕਿ ਕੀ ਨਾਂ ਉਹਦਾ, ਮੈਨੂੰ ਨਾਂ ਨਹੀਂ ਪਤਾ, ਗੰਜਾ ਜਿਹਾ ਸੀ। ਠੀਕ ਆ, ਜੇ ਤੁਹਾਨੂੰ ਪਤਾ ਕਿ ਇਹਨੂੰ ਨਾਂ ਜ਼ਰੂਰ ਦੱਸ ਦਿਓ ਕਮੈਂਟ ਕਰਕੇ। ਤੇ ਲਿਆਓ ਮੇਰੇ ਸਾਹਮਣੇ, ਠੀਕ ਆ, ਕਰੀਏ ਗੱਲ ਨਾ। ਮੈਂ ਤਾਂ ਬੈਠਾ ਲਾਈਵ ਜੁੜਿਆ, ਲਿਆਓ, ਇਹਨਾਂ ਨਾਲ ਗੱਲ ਕਰੀਏ। ਜਿਹੜਾ ਕਹਿੰਦਾ ਸੀ ਮੈਂ ਪਰਮਾਣੂ ਬੰਬ ਬੰਨ੍ਹ ਕੇ ਭੇਜੋ, ਇਹਨੂੰ ਭੇਜੋ ਯਾਰ। ਇਹੋ ਜਿਹਾ ਗੰਦ ਮੁੱਕੇ ਪੰਜਾਬ ਚੋਂ। ਤੁਹਾਡੇ ਪੰਜਾਬ ਦੇ ਹਾਲਾਤ ਆਪੇ ਸਹੀ ਹੋ ਜਾਣੇ ਨੇ। ਇਹਨਾਂ ਲੋਕਾਂ ਨੇ ਤਾਂ ਪੰਜਾਬ ਦੇ ਹਾਲਾਤ ਮਾੜੇ ਕੀਤੇ ਨੇ। ਉਹ ਜੰਗ ਲੜਨੀ ਹੋਰ ਸਾਈਡ ਤੋਂ ਲੜੋ, ਤੁਸੀਂ ਪੰਜਾਬ ਵੱਲੋਂ ਕੱਲੇ ਲੜਨ ਡੇ ਹੋ। ਆਹ ਬਾਰਡਰ ਨਾਲ ਲੱਗਦੇ ਪਿੰਡਾਂ ਦੇ ਹਾਲਾਤ ਵੇਖੋ ਜੀ, ਉਹ ਲੋਕਾਂ ਦੇ ਸਾਹ ਸੁੱਕੇ ਪਏ ਆ। ਠੀਕ ਆ, ਉਹਨਾਂ ਦੀ ਮੇਰਾ ਖਿਆਲ ਤੂੜੀ ਬਣਨ ਵਾਲੀ ਵੀ ਰਹਿ ਗਈ ਹੋਣੀ, ਜੇ ਤਾਰ ਤੋਂ ਬਗੈਰ, ਤਾਰ ਤੋਂ ਪਾਰ ਹੀ ਤੂੜੀ ਵਾਲੇ ਬਣਨ ਵਾਲੀ, ਕਣਕ ਤੇ ਵੱਢ ਲਈ ਅਗਲਿਆਂ ਨੇ, ਅੱਧਿਆਂ ਦੀ ਤਾਂ ਤੂੜੀ ਬਣਨ ਵਾਲੀ ਉੱਧਰ ਰਹਿ ਗਈ ਹੋਣੀ ਆ, ਕਿਉਂਕਿ ਮੌਸਮ ਖਰਾਬ ਰਿਹਾ ਫਿਰ ਐਡਾ ਵਧੀਆ ਕੰਮ ਨਹੀਂ ਯਾਰ ਕੀ ਹੋਇਆ, ਅਜੇ ਤੱਕ ਲੋਕਾਂ ਦੀ ਤੂੜੀ ਬਣਨ ਵਾਲੀ ਪਈ ਹੈ।
ਇਹ ਕਰਕੇ ਆ ਕਿ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਨਾ ਵੀ ਯਾਰ, ਇਹ ਹਾਲਾਤ ਜੋ ਬਣ ਰਹੇ ਨੇ, ਇਸ ਦੇ ਮੱਦੇਨਜ਼ਰ ਵੱਧ ਤੋਂ ਵੱਧ ਧਿਆਨ ਰੱਖਿਆ ਜਾਏ, ਕਿਉਂਕਿ ਚੌਕਸੀ ਤੁਸੀਂ ਵਰਤਣੀ ਹੈ। ਆਪਣੇ ਰਹਿਣ ਦਾ ਪ੍ਰਬੰਧ, ਫਿਰ ਚਲੋ ਲਾਈਟ ਤੇ ਨਹੀਂ ਆਉਣੀ, ਸੱਲਾਂ ਵਾਲੀ ਟਾਰਚ ਹੈ ਜਿਵੇਂ, ਉਹ ਤੁਸੀਂ ਅੰਦਰ ਜਗਾ ਸਕਦੇ ਹੋ ਜੀ, ਲਾਈਟ ਬਾਹਰ ਨਾ ਪਏ, ਆਪਣੇ ਵਾਸਤੇ ਵਰਤ ਸਕਦੇ ਹੋ ਅੰਦਰ। ਇਨਵੇਟਰ ਤੇ ਇੱਕ ਦਿਨ ਕੱਢ ਜੇਗਾ, ਠੀਕ ਹੈ, 2 ਦਿਨ ਕੱਢ ਜੇਗਾ, ਤੁਹਾਨੂੰ ਸਾਥ ਵੀ ਦੇਣਾ ਪੈਣਾ ਪੂਰਾ, ਜਿਵੇਂ ਸਰਕਾਰਾਂ ਕਹਿੰਦੀਆਂ ਹਦਾਇਤਾਂ ਵੀ ਮੰਨਣੀਆਂ ਪੈਣੀਆਂ ਨੇ, ਠੀਕ ਹੈ। ਬਾਹਰ ਲਾਈਟ ਨਹੀਂ ਜਗਣੀ ਚਾਹੀਦੀ, ਸਿਰਫ ਆਪਣੇ ਕਮਰੇ 'ਚ, ਜਿਹਦੀ ਬਾਹਰ ਰੋਸ਼ਨੀ ਤੱਕ ਨਾ ਜਾਏ। ਤਾਂ ਹੋਰ ਕਈ ਚੀਜ਼ਾਂ ਤੁਹਾਡੇ ਜਿਵੇਂ ਕਿ ਰਹਿਣ ਸਹਿਣ ਦਾ ਵਧੀਆ ਕੋਈ ਬਣਾਇਆ ਹੋਏ ਤੁਸੀਂ, ਫਿਰ ਕਰਿਆਨੇ ਦਾ ਸਮਾਨ ਉਹ ਵੀ ਰੱਖ ਲਓ ਲਿਆ ਕੇ। ਅਤੇ ਬਾਕੀ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੇਵਾਂਗਾ, ਲਾਈਵ ਹੁੰਦੇ ਰਵਾਂਗੇ। ਹੁਣ ਤਾਂ ਕੋਈ ਪਤਾ ਨਹੀਂ, ਮੈਂ 10 ਮਿੰਟ ਬਾਅਦ ਲਾਈਵ ਹੋ ਜਾਂ 2 ਘੰਟੇ ਬਾਅਦ ਲਾਈਵ ਹੋ ਜਾਵਾਂ, ਹੁਣ ਡੇਲੀ ਲਾਈਵ ਹੋਵਾਂਗਾ, ਦਿਹਾੜੀ 'ਚ ਇੱਕ ਜਾਂ ਦੋ ਵਾਰੀ, ਉਸ ਤੋਂ ਵੱਧ ਜੇ ਕੋਈ ਜਾਣਕਾਰੀ ਆਉਂਦੀ ਹੈ ਜਾਂ ਕੋਈ ਸਾਨੂੰ ਪਤਾ ਲੱਗਦਾ, ਤੁਹਾਨੂੰ ਜਾਣਕਾਰੀ ਜ਼ਰੂਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।